ਦੀ ਮਹਾਨ ਬਖਸ਼ਿਸ਼ ਰਹਿਮਤ ਦਾ ਸਦਕਾ ਗੁਰਦੇਵ ਜੀ ਨੇ ਆਪਣੇ ਚਰਨ ਸੇਵਕ ਸਰਦਾਰ ਸਰਦਾਰ ਜਗਮੋਹਨ ਸਿੰਘ ਜੀ, ਤਿੰਨਾਂ ਦੇ ਸੁਪੁੱਤਰ ਸਰਦਾਰ ਅਮਨਦੀਪ ਸਿੰਘ ਜੀ ਤਥਾ ਸਮੂਹ ਪਰਿਵਾਰ ਨੂੰ ਸ੍ਰੇਸ਼ਟ ਉੱਦਮ ਪੁਰਸ਼ਾਰਥ ਪ੍ਰਦਾਨ ਕੀਤਾ। ਗੁਰਦੇਵ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਆਪਣੇ ਗ੍ਰਹਿ ਵਿਖੇ ਕਰਕੇ ਜਿੱਥੇ ਆਪਣੇ ਗ੍ਰਹਿ ਦੀ ਪਵਿੱਤਰਤਾ ਕਰਨਾ ਕੀਤੀ ਹੈ, ਉੱਥੇ ਆਪ ਸਮੂਹ ਸੰਗਤਾਂ ਨੂੰ ਪਿਆਰ ਨਿਮੰਤਰਣ ਦੇ ਕਰਕੇ ਸਾਹਿਬਾਂ ਦੇ ਚਰਨਾਂ ਵਿੱਚ ਸ਼ਾਮਾਂ ਦੇ ਦੀਵਾਨ ਸਜਾਉਣਾ ਕੀਤੇ ਹੈ। ਗੁਰੂ ਚਰਨਾਂ ਵਿੱਚ ਆਪ ਸਮੂਹ ਸੰਗਤਾਂ ਨੇ ਸਜ ਕਰਕੇ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਾਵਨ ਪਵਿੱਤਰ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਸੰਪੂਰਨ ਪਾਠ ਉਪਰੰਤ ਜੋ ਹਰ ਗੁਰਸਿੱਖ ਨੂੰ ਸ਼ਾਮ ਦੇ ਸਮੇਂ ਸੋਦਰ ਦਾ ਪਾਠ ਕਰਨ ਦਾ ਹੁਕਮ ਤੇ ਹਦਾਇਤ ਹੈ, ਸਮੂਹ ਸੰਗਤਾਂ ਨੇ ਸੋਦਰ ਦੇ ਪਾਠ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਹੁਕਮ ਨੂੰ ਮੰਨ ਕਰਕੇ ਗੁਰੂ ਖੁਸ਼ੀ ਨੂੰ ਪ੍ਰਾਪਤ ਕੀਤਾ, ਕਿਉਂਕਿ ਗੁਰੂ ਦੀ ਖੁਸ਼ੀ ਉਸ ਨੂੰ ਪ੍ਰਾਪਤ ਹੁੰਦੀ ਹੈ ਜੋ ਗੁਰੂ ਦਾ ਹੁਕਮ ਮੰਨਦਾ। ਜੋ ਗੁਰੂ ਦਾ ਹੁਕਮ ਮੰਨਦਾ ਉਹ ਗੁਰੂ ਦੇ ਦਰ ਵਿੱਚ ਪ੍ਰਵਾਨ ਹੋ ਜਾਂਦਾ। ਜੋ ਗੁਰੂ ਦੇ ਦਰ ਵਿੱਚ ਪ੍ਰਵਾਨ ਹੋ ਜਾਂਦਾ ਉਹ ਪਰਮਾਤਮਾ ਵਿੱਚ ਸਮਾਈ ਰਸਾਈ ਪ੍ਰਾਪਤ ਕਰ ਲੈਂਦਾ। ਆਪਾਂ ਗੁਰਦੇਵ ਜੀ ਦਾ ਭਜਨ ਪੜ੍ਹਦੇ ਹਾਂ ਕਿ ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਸਾਹਿਬਾਂ ਦੇ ਬਚਨਾਂ ਦੀ ਪ੍ਰੋੜਤਾ ਕੀਤੀ ਹੈ ਕਿ ਮਾਲਕ ਨੂੰ ਕੌਣ ਚੰਗਾ ਲੱਗਦਾ ਜੋ ਮਾਲਕ ਦਾ ਹੁਕਮ ਮੰਨਦਾ। ਖਸਮੇ ਸੋਈ ਭਾਵਦਾ, ਖਸਮੇ ਦਾ ਭਾਵੈ ਜਿਸ ਭਾਣਾ। ਸਾਡੇ ਭਲੇ ਵਾਸਤੇ ਗੁਰੂ ਨੇ ਸਾਨੂੰ ਇੱਕ ਚਾਲੀ ਦਿੱਤੀ ਹੈ। ਉਹ ਚਾਲੀ ਕੀ ਹੈ ਕਿ ਹਰ ਮਨੁੱਖ ਨੂੰ ਗੁਰੂ ਵਾਲੇ ਬਣਨਾ ਚਾਹੀਦਾ ਔਰ ਉਪਰੰਤ ਆਪਣੀ ਆਤਮਿਕ ਉੱਨਤੀ ਵਾਸਤੇ ਪੰਜਾਂ ਬਾਣੀਆਂ ਦਾ ਨਿਤਨੇਮ ਸਵੇਰੇ, ਸ਼ਾਮ ਦੇ ਸਮੇਂ ਸੋਦਰ ਦਾ ਪਾਠ, ਆਰਾਮ ਕਰਨ ਤੋਂ ਪਹਿਲਾਂ ਸੋਹਿਲੇ ਦਾ ਪਾਠ ਕਰਨਾ ਹੈ ਔਰ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਊਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰੇ ਹਰ ਗਾਈਏ ਦੀ ਜੋ ਕਾਰ ਕਰਦਾ ਉਹ ਸੁਖੈਨ ਹੀ ਆਪਣੇ ਮਾਲਕ ਦੀ ਖੁਸ਼ੀ ਨੂੰ ਪ੍ਰਾਪਤ ਕਰਕੇ ਗੁਰੂ ਦੀ ਕਿਰਪਾ ਦਾ ਪਾਤਰ ਬਣ ਜਾਂਦਾ। ਜੋ ਗੁਰੂ ਦੀ ਕਿਰਪਾ ਦਾ ਪਾਤਰ ਬਣ ਜਾਂਦਾ, ਨੌਵੇਂ ਸਤਿਗੁਰੂ ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਫਰਮਾਨ ਕਰਦੇ ਆ, ਜਿਹਦੇ ਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਉਸ ਨੂੰ ਕੀ ਅਵਸਥਾ ਮਿਲ ਜਾਂਦੀ ਹੈ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਜਿਵੇਂ ਇੱਕ ਪਾਣੀ ਪਹਿਲਾਂ ਪਿਆ ਹੋਵੇ ਉਹਦੇ ਵਿੱਚ ਦੂਜਾ ਪਾਣੀ ਪਾ ਦਿੱਤਾ ਜਾਵੇ, ਭਿੰਨਤਾ ਖਤਮ ਹੋ ਜਾਂਦੀ ਹੈ।
ਉਹਦਾ ਵਖਰੇਵਾਂ ਔਰ ਉਸ ਨੂੰ ਵੱਖ ਨਹੀਂ ਕੀਤਾ ਜਾ ਸਕਦਾ, ਇੱਕ ਰੂਪ ਹੋ ਜਾਂਦਾ। ਆਪ ਜੀ ਭਾਈ ਸਾਹਿਬ ਜੀ ਦੇ ਪਾਸੋਂ ਬੜੇ ਪਿਆਰ ਸ਼ਰਧਾ ਭਾਵਨੀ ਦੇ ਨਾਲ ਗੁਰੂ ਕੇ ਪਿਆਰੇ ਆਪਾਂ ਨੂੰ ਕੀਰਤਨ ਦੁਆਰਾ ਵੀ ਪ੍ਰੇਰਨਾ ਦੇ ਰਹੇ ਸਨ। ਗੁਰੂ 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 ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ, ਸਭਨਾ ਕਾ ਮਾਂ ਪਿਓ ਆਪ ਹੈ ਆਪੇ ਸਾਰ ਕਰੇ। ਜਿੱਥੇ ਆਪਾਂ ਕੀਰਤਨ ਵਿੱਚ ਲਾਹੇ ਪ੍ਰਾਪਤ ਕੀਤੇ ਆ, ਗੁਰੂ ਚਰਨਾਂ 'ਚ ਅਰਦਾਸ ਕੀਤੀ ਹੈ, ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਜੋ ਮੁੱਖ ਵਾਕ ਹੁਕਮਨਾਮੇ ਦੇ ਰੂਪ ਵਿੱਚ ਪ੍ਰਦਾਨ ਕੀਤਾ, ਉਹਦਾ ਪਾਠ ਵੀ ਆਪ ਸਮੂਹ ਸੰਗਤਾਂ ਨੇ ਸਰਵਣ ਕਰਨਾ ਕੀਤਾ, ਜਿਸ ਵਿੱਚ ਗੁਰੂ ਮਹਾਰਾਜ ਜੀ ਨੇ ਹਰ ਪ੍ਰਾਣੀ ਨੂੰ ਆਪਣੇ ਭਲੇ ਵਾਸਤੇ ਗੁਰੂ ਵਾਲੇ ਬਣਨ ਲਈ ਪ੍ਰੇਰਨਾ ਦੇਣਾ ਕੀਤੀ ਹੈ। ਕਈ ਵਾਰੀ ਆਪਾਂ ਸਵਾਲ ਕਰ ਲੈਂਦੇ ਹਾਂ, ਗੁਰੂ ਵਾਲੇ ਕਿਉਂ ਬਣਨਾ? ਕਿਉਂਕਿ ਸਾਡਾ ਇੱਕ ਮੂਲ ਹੈ, ਹਰ ਚੀਜ਼ ਦਾ ਮੂਲ ਹੈ। ਜਿਵੇਂ ਆਪਾਂ ਦੁਨਿਆਵੀ ਤੌਰ 'ਤੇ ਦੇਖਦੇ ਹਾਂ, ਪਾਣੀ ਦਾ ਮੂਲ ਕੀ ਹੈ? ਸਮੁੰਦਰ। ਸਮੁੰਦਰ ਵਿੱਚੋਂ ਬੁਖਾਰਾਤ ਬਣ ਕੇ ਪਾਣੀ ਉੱਡਦਾ, ਪਹਾੜਾਂ 'ਤੇ ਪੈਂਦਾ, ਮੈਦਾਨਾਂ ਵਿੱਚ ਪੈਂਦਾ, ਉੱਚੇ ਪਹਾੜਾਂ 'ਤੇ ਪੈਂਦਾ, ਨਿਮਾਣਾਂ ਵਿੱਚ ਪੈਂਦਾ, ਪਰ ਕੂਲਾਂ ਦੇ ਰੂਪ ਵਿੱਚ ਵਾੜੇ ਬਣ ਕੇ ਨਦੀਆਂ ਦਾ ਰੂਪ ਧਾਰਨ ਕਰਕੇ ਦਰਿਆ ਬਣ ਕੇ ਜਿੰਨਾ ਚਿਰ ਉਹ ਆਪਣੇ ਮੂਲ ਸਮੁੰਦਰ ਦੇ ਨਾਲ ਉਹਦੇ ਵਿੱਚ ਭੇਦ ਨਹੀਂ ਹੋ ਜਾਂਦੇ, ਉਹ 'ਤੇ ਮਿਲ ਨਹੀਂ ਜਾਂਦੇ, ਓਨਾ ਚਿਰ ਉਹਨਾਂ ਦੀ ਟੋਰ ਚੱਲਦੀ ਹੀ ਰਹਿੰਦੀ ਹੈ। ਉਹਨਾਂ ਦਾ ਸਫ਼ਰ ਤਦੋਂ ਮੁੱਕਦਾ ਜਦੋਂ ਆਪਣੇ ਮੂਲ ਵਿੱਚ ਭੇਦ ਹੋ ਜਾਂਦੇ ਆ। ਇਸੇ ਪ੍ਰਕਾਰ ਸਾਡਾ ਵੀ ਮੂਲ ਹੈ। ਸਾਡਾ ਮੂਲ ਕੀ ਹੈ? ਸਤਿਗੁਰਾਂ ਨੇ ਬਾਣੀ ਅੰਦਰ ਦਰਸਾਉਣਾ ਕੀਤਾ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਆਹ ਸਰੀਰ ਜੋ ਪ੍ਰਮਾਤਮਾ ਨੇ ਦਿੱਤਾ ਕੁਝ ਸਮੇਂ ਵਾਸਤੇ, ਇਹ ਸਾਨੂੰ ਆਪਣੇ ਮੂਲ ਦੇ ਨਾਲ ਜੁੜਨ ਵਾਸਤੇ ਪ੍ਰਮਾਤਮਾ ਨੇ ਇੱਕ ਵਸੀਲਾ ਦਿੱਤਾ, ਇੱਕ ਸਾਧਨ ਦਿੱਤਾ। ਸਾਧਨ ਵੀ ਧੰਨਤਾ ਦੇ ਯੋਗ ਹੈ, ਕਿਉਂਕਿ ਇਹ ਜਿਹੜਾ ਮਨੁੱਖਾ ਜਨਮ ਦਾ ਸਾਧਨ ਹੈ, ਇਸ ਸਾਧਨ ਨੂੰ ਦੇਵਤੇ ਵੀ ਤਰਸਦੇ ਆ, ਕਿਉਂਕਿ ਦੇਵਤਿਆਂ ਦੇ ਕੋਲ ਮਨ ਹੈ, ਉਹਨਾਂ ਕੋਲ ਤਨ ਦਾ ਸਾਧਨ ਨਹੀਂ। ਜਿੱਥੇ ਉਹ ਕੁਛ ਕਮਾਈ ਕਰਕੇ ਮਨੁੱਖਾ ਜਨਮ ਵਿੱਚ ਅਟਕ ਗਏ ਆ, ਉੱਥੇ ਅਟਕੇ ਹੋਏ ਆ, ਉਹ ਅਗਾਂਹ ਪ੍ਰਮਾਤਮਾ ਵਿੱਚ ਭੇਦ ਨਹੀਂ ਹੋ ਸਕਦੇ। ਔਰ ਜਿੰਨਾ ਚਿਰ ਉਹ ਮੁੜ ਕੇ ਉਹਨਾਂ ਨੂੰ ਮਨੁੱਖਾ ਜਨਮ ਦੀ ਪ੍ਰਾਪਤੀ ਨਹੀਂ ਹੁੰਦੀ, ਓਨਾ ਚਿਰ ਉਹ ਇਸ ਮਨੁੱਖਾ ਜਨਮ ਦੀ ਪ੍ਰਾਪਤੀ ਲਈ ਤਰਸਦੇ ਹਨ। ਆਪਾਂ ਗੁਰੂ ਜੀ ਦਾ ਬਚਨ ਪੜ੍ਹਦੇ ਹਾਂ, ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ।
ਤਾਂ ਤੇ ਆਪਾਂ ਸਾਰਿਆਂ ਨਾਲੋਂ ਵੱਡਿਆਂ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਤਨ ਦਾ ਵਸੀਲਾ ਵੀ ਪ੍ਰਮਾਤਮਾ ਨੇ ਦਿੱਤਾ ਤੇ ਮਨ ਜਿਸ ਨੇ ਆਪਣੇ ਮੂਲ ਦੇ ਨਾਲ ਮਿਲਣਾ, ਉਹ ਮਨ ਵੀ ਸਾਡੇ ਅੰਦਰ ਪਾਉਣਾ ਕੀਤਾ। ਜੀਉ ਪਾਏ ਪਿੰਡ ਜਿਨ ਸਾਜਿਆ, ਜੀ ਆਤਮਾ ਇਸ ਸਰੀਰ ਨੂੰ ਚਲਾਉਣ ਵਾਸਤੇ ਦਿੱਤੀ ਹੈ। ਔਰ ਜੇ ਇਸ ਨੂੰ ਹੋਰ ਆਪਾਂ ਖੁਲਾਸਾ ਕਰੀਏ, ਤਨ ਦਾ ਮੂਲ ਹੈ ਮਨ, ਮਨ ਦਾ ਮੂਲ ਹੈ ਆਤਮਾ, ਆਤਮਾ ਦਾ ਮੂਲ ਹੈ ਪਰਮਾਤਮਾ। ਜਿੰਨਾ ਚਿਰ ਆਤਮਾ ਪਰਮਾਤਮਾ ਦੇ ਨਾਲ ਜੁੜ ਨਹੀਂ ਜਾਂਦੀ, ਓਨਾ ਚਿਰ ਜੰਮ ਜੰਮ ਮਰੈ, ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੇ ਦਾ, ਅਨੇਕਾਂ ਜੂਨਾਂ ਵਿੱਚ ਭਰਮਣ ਕਰਨਾ ਪੈਂਦਾ। ਥੋੜ੍ਹਾ ਸਮਾਂ ਨਹੀਂ, ਫਿਰ ਤਾਂ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬਿਰਖ ਜੋਇਓ। ਫਿਰ ਤਰਸ ਕਰਕੇ ਪਰਮਾਤਮਾ ਸਾਨੂੰ ਇਹ ਮਨੁੱਖਾ ਜਨਮ ਦਾ ਵਸੀਲਾ ਦਿੰਦਾ ਕਿ ਹੁਣ ਤੈਨੂੰ ਇੱਕ ਮੌਕਾ ਦਿੱਤਾ, ਆਪਣੇ ਮੂਲ ਦੇ ਨਾਲ ਜੁੜ ਜਾ। ਮਿਲ ਜਗਦੀਸ਼ ਮਿਲਣ ਕੀ ਵਰੀਆ, ਚਿਰੰਕਾਲ ਦੇ ਸੰਜਰੀਆ। ਬਹੁਤ ਚਿਰ ਕਾਲ ਤੋਂ ਬਾਅਦ ਇਹ ਮਨੁੱਖਾ ਜਨਮ ਦੀ ਪ੍ਰਾਪਤੀ ਹੋਈ ਹੈ। ਔਰ ਗੁਰਬਾਣੀ ਵਿੱਚ ਸਤਿਗੁਰਾਂ ਨੇ ਇਹ ਵੀ ਪ੍ਰੇਰਨਾ ਦਿੱਤੀ ਹੈ, ਸਾਨੂੰ ਤਾੜਨਾ ਕੀਤੀ ਹੈ ਕਿ ਮਨੁੱਖਾ ਜਨਮ ਚੌਰਾਸੀ ਚੁਰਾਸੀ ਲੱਖ ਜੂਨ ਦਾ ਇਹ ਆਖਰੀ ਡੰਡਾ ਹੈ ਔਰ ਇਹ ਸਾਰੀ ਸ੍ਰਿਸ਼ਟੀ ਦਾ ਸਰਮੌਰ ਹੈ। ਜੇ ਇਸ, ਇਸ ਮਨੁੱਖਾ ਤਨ ਜਨਮ ਤੋਂ ਮਨੁੱਖ ਉੱਕ ਜਾਵੇ, ਆਪਣੇ ਮੂਲ ਦੇ ਨਾਲ ਨਾ ਜੁੜੇ, ਫਿਰ ਕੀ ਹੋਵੇਗਾ? ਮੁੜ ਕੇ ਚੁਰਾਸੀ ਲੱਖ ਜੂਨ ਦਾ ਚੱਕਰ ਗਲ ਵਿੱਚ ਪੈ ਜਾਂਦਾ ਹੈ। ਪੌੜੀ ਛੁਟਕੀ ਹਾਥ ਨ ਆਵੈ, ਐਲਾ ਜਨਮ ਗਵਾਇਆ। ਤਾਂ ਤੇ ਪਰਮਪਿਤਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਨ ਵਾਸਤੇ ਔਰ ਗੁਰੂ ਦੀ ਲੋੜ ਹੈ। ਜਿੰਨਾ ਚਿਰ ਮਨੁੱਖ ਗੁਰੂ ਵਾਲਾ ਨਹੀਂ ਬਣਦਾ, ਸਤਿਗੁਰਾਂ ਨੇ ਬੜੀ ਸਖਤ ਹਦਾਇਤ ਕਰਨਾ ਕੀਤੀ ਹੈ ਕਿ ਜੀਵ ਆਤਮਾ ਇੰਨੀ ਕਮਜ਼ੋਰ ਹੈ, ਇਹ ਆਪਣੇ ਮੂਲ ਦੇ ਨਾਲ ਪਰਮਾਤਮਾ ਦੇ ਨਾਲ ਜੁੜ ਨਹੀਂ ਸਕਦੀ। ਔਰ ਗੁਰੂ ਹੀ ਇਸ ਨੂੰ ਪਰਮਾਤਮਾ ਦੇ ਵਿੱਚ ਅਭੇਦ ਕਰਦਾ ਹੈ। ਵਿਛੜਿਆਂ ਮੇਲੇ ਪ੍ਰਭੂ ਹਰ ਦਰਗਾਹ ਕਾ ਬੈਸੀਠ। ਇਹ ਵੀ ਸਤਿਗੁਰਾਂ ਨੇ ਹੁਕਮ ਕੀਤਾ, ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਆ, ਸਤਿਗੁਰ ਵਿੱਚ ਆਪ ਰਖਿਓਨ ਕਰ ਪ੍ਰਗਟ ਆਖ ਸੁਣਾਇਆ। ਨਾ ਪਿੱਛੇ ਕਿਸੇ ਨੂੰ ਪ੍ਰਾਪਤੀ ਹੋਈ ਆ ਜਿੰਨਾ ਚਿਰ ਗੁਰੂ ਵਾਲਾ ਨਹੀਂ ਬਣਿਆ, ਨਾ ਹੁਣ ਹੋਣੀ ਹੈ, ਨਾ ਅਗਾਂਹ ਹੀ ਹੋਵੇਗੀ। ਇਸ ਕਰਕੇ ਗੁਰੂ ਦੀ ਸ਼ਰਨ ਨੂੰ ਪ੍ਰਾਪਤ ਕਰਨਾ ਅਵਸ਼ ਲਾਜ਼ਮੀ ਹੈ। ਸਾਹਿਬ ਇਸ ਤੋਂ ਅਗਾਂਹ ਹੋਰ ਕੀ ਕਹਿ ਸਕਦੇ ਆ? ਸਤਿਗੁਰ ਕਹਿੰਦੇ ਮਤ ਕੋ ਭਰਮ ਭੁੱਲੈ।
ਸੰਸਾਰ। ਐਵੇਂ ਭਰਮ ਭੁਲੇਖੇ ਵਿੱਚ ਪੈ ਕੇ ਆਪਣੇ ਜੀਵਨ ਦੇ ਸਮੇਂ ਨੂੰ ਅਜਾਈਂ ਨਾ ਗੁਆਓ। ਗੁਰ ਬਿਨ ਕੋਏ ਨਾ ਉਤਰਸ ਪਾਰ। ਬਿਨਾਂ ਗੁਰੂ ਦੀ ਸ਼ਰਨ ਨੂੰ ਪ੍ਰਾਪਤ ਕੀਤੇ ਤੋਂ ਬਗੈਰ ਨਾ ਕਿਸੇ ਦਾ ਉਧਾਰ ਹੋਇਆ ਤੇ ਨਾ ਹੋਣਾ ਹੀ ਹੈ। ਔਰ ਆਪਾਂ ਭੱਟ ਜਨਾਂ ਤੋਂ ਸੇਧ ਲਈਏ, ਜਿਨ੍ਹਾਂ ਦੀ ਬਾਣੀ ਗੁਰੂ ਦੀ ਮਹਾਨਤਾ ਦਰਸਾਉਂਦੀ ਹੈ। ਇੱਕ ਸਾਲ ਭੱਟ ਜਨ ਆਪਣੇ ਮੂਲ ਦੇ ਨਾਲ ਜੁੜਨ ਵਾਸਤੇ ਯਤਨਸ਼ੀਲ ਰਹੇ। ਉਹ ਤੀਰਥਾਂ ਉੱਤੇ ਗਏ ਆ, ਸੰਨਿਆਸੀਆਂ ਕੋਲ ਗਏ ਆ, ਪੰਡਤਾਂ ਦੇ ਕੋਲ ਗਏ ਆ, ਜੋ ਵੇਦਾਂ ਸ਼ਾਸਤਰਾਂ ਦਾ ਅਧਿਐਨ ਕਰਕੇ ਲੋਕਾਂ ਨੂੰ ਕਥਾ ਵਾਰਤਾ ਸਰਵਣ ਕਰਾਉਂਦੇ ਸਨ। ਔਰ ਧੂਈਆਂ ਤਾਪਣ ਵਾਲਿਆਂ ਕੋਲ ਗਏ, ਘਰ-ਬਾਰ ਦੇ ਤਿਆਗੀਆਂ ਕੋਲ ਗਏ, ਹੋਰ ਬੜੇ ਬੜੇ ਸਾਧਨ ਕਰਨ ਵਾਲਿਆਂ ਦੇ ਕੋਲ ਗਏ, ਪਰ ਮਨ ਦੀ ਸ਼ਾਂਤੀ ਪ੍ਰਾਪਤ ਨਾ ਹੋਈ, ਨਾ ਪ੍ਰਮਾਤਮਾ ਵਿੱਚ ਲੀਨਤਾ ਪ੍ਰਾਪਤ ਹੋਈ। ਔਰ ਉਹਨਾਂ ਨੇ ਫੇਰ ਸੋ ਸੁਣੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਕਿ ਕਲਯੁਗ ਦੇ ਵਿੱਚ ਕੇਵਲ ਤੇ ਕੇਵਲ ਗੁਰੂ ਨਾਨਕ ਪਾਤਸ਼ਾਹ ਦਾ ਰਾਜ ਹੈ। ਜਿਵੇਂ ਆਪਾਂ ਪੜ੍ਹਦੇ ਵੀ ਹਾਂ ਸਵਈਆਂ ਵਿੱਚ, ਸਤਯੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤਿਆ ਤੈ ਮਾਣਿਓ RAM ਰਘੁਵੰਸ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ, ਉਗਰਸੈਨ ਕੋ ਰਾਜ ਅਭੈ ਭਗਤੈ ਜਨ ਦਿਓ, ਕਲਯੁਗ ਪ੍ਰਮਾਣ ਨਾਨਕ ਗੁਰੂ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬਟਲ ਅਟਲ ਆਦਿ ਪੁਰਖ ਫਰਮਾਇਓ। ਹੁਣ ਕਲਯੁਗ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਹਿਰਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿੱਕਾ ਚੱਲਦਾ। ਇਸ ਕਰਕੇ ਜਦੋਂ ਉਹਨਾਂ ਨੇ ਸੋ ਸੁਣੀ, ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ ਆਏ, ਜੋ ਆ ਕੇ ਸਤਿਗੁਰਾਂ ਦੇ ਬਚਨ ਸਰਵਣ ਕੀਤੇ, ਸਤਿਗੁਰਾਂ ਦੇ ਕੋਲੋਂ ਦੀਖਿਆ ਪ੍ਰਾਪਤ ਕੀਤੀ ਹੈ। ਫਿਰ ਉਹਨਾਂ ਨੇ ਪੁਕਾਰ ਕੇ ਕਹਿ ਦਿੱਤਾ, ਕਹਿਣ ਲੱਗੇ, ਰਹਿਓ ਬਹੁਤ ਹੋਂ ਟੋਲ, ਸਾਧ ਬਹੁਤ ਤੇਰੇ ਡਿਠੇ, ਸੰਨਿਆਸੀ ਤਪਸਵੀ ਮੁਖੋਂ ਏ ਪੰਡਤ ਮਿੱਠੇ, ਬਰਸ ਏਕ ਹੋਂ ਫਿਰਿਓ ਕਿਨੈ ਨਾ ਪਰਚੋ ਲਾਇਓ, ਕਹਤਿਓ ਕਹਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ, ਹਰ ਨਾਮ ਛੋੜ ਦੂਜੇ ਲੱਗੋ, ਤਿਨ ਕੇ ਗੁਣ ਹੋਂ ਕਿਆ ਕਹੋ, ਗੁਰਦਈ ਮਲਾਇਓ ਭਿਖਿਆ, ਜਿਵ ਤੂੰ ਰਾਖੇ ਤਿਵ ਰਹੋ। ਕਹਿੰਦੇ ਹੁਣ ਪ੍ਰਮਾਤਮਾ ਦਾ ਪ੍ਰਤੱਖ ਸਰੂਪ ਗੁਰੂ ਅਰਜਨ ਦੇਵ ਜੀ ਸਾਨੂੰ ਮਿਲ ਗਏ ਆ। ਹੇ ਗੁਰੂ ਅਰਜਨ ਦੇਵ ਜੀ ਮਹਾਰਾਜ, ਜੋ ਤੁਸੀਂ ਕਹੋਗੇ ਅਸੀਂ ਕਰਾਂਗੇ, ਜਿੱਥੇ ਤੁਸੀਂ ਰੱਖੋਗੇ ਉੱਥੇ ਰਖਾਂਗੇ, ਔਰ ਜੋ ਤੁਸੀਂ ਕਰਨ ਵਾਸਤੇ ਕਹੋਗੇ ਆਪਾਂ ਕਰਾਂਗੇ।
ਜਦੋਂ ਗੁਰੂ ਦੇ ਚਾਲੀ ਅਨੁਸਾਰ ਚੱਲੇ, ਉਹਨਾਂ ਨੂੰ ਜੋ ਕੁਛ ਪ੍ਰਾਪਤ ਹੋਇਆ ਉਹ ਵੀ ਉਹਨਾਂ ਨੇ ਨਿਸ਼ੰਗ ਹੋ ਕੇ ਲਿਖ ਦਿੱਤਾ। ਕਹਿਣ ਲੱਗੇ, ਕੱਚੋ ਕੰਚਨ ਭਇਓ ਸ਼ਬਦ ਗੁਰ ਸਰਵਣੈ ਸੁਣਿਓ, ਬਿਖ ਤੇ ਅੰਮ੍ਰਿਤ ਹੋਇਓ ਨਾਮ ਸਤਿਗੁਰ ਮੁਖ ਭਣਿਓ, ਲੋਹੋ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੈ, ਪਾਹਣ ਮਾਣਕ ਕਰੇ ਗਿਆਨ ਗੁਰ ਕਹਿਓ ਵਿਚਾਰੇ, ਕਾਠੋ ਸ੍ਰੀਖੰਡ ਸਤਿਗੁਰ ਕੀਓ ਦੁਖ ਦਰਿਦਰ ਤਿਨ ਕੇ ਗਏ, ਸਤਿਗੁਰ ਚਰਨ ਜਿਨ ਪਰਸਿਆ ਸੇ ਪਸ ਪ੍ਰੇਤ ਸੁਰ ਨਰ ਭਏ। ਗੁਰੂ ਦੇ ਵਿੱਚ ਕਹਿੰਦੇ ਏਡੀ ਵੱਡੀ ਸ਼ਕਤੀ ਹੈ, ਏਡੀ ਵੱਡੀ ਰਹਿਮਤ ਹੈ। ਉਹ ਤਾਂ ਆਪਾਂ ਆਸਾ ਜੀ ਦੀ ਵਾਰ ਵਿੱਚ ਵੀ ਪੜ੍ਹਦੇ ਹਾਂ। ਸਤਿਗੁਰੂ ਕਹਿੰਦੇ ਬਲਿਹਾਰੀ ਗੁਰ ਆਪਣੇ ਦਿਓ ਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਬਾਰ। ਜਦੋਂ ਗੁਰੂ ਅੰਮ੍ਰਿਤਮਈ ਦ੍ਰਿਸ਼ਟੀ ਦੇ ਨਾਲ ਜਗਿਆਸੂ ਤੇ ਦੇਖਦਾ, ਪਰ ਦੇਖਦਾ ਉਹਦੇ ਉੱਤੇ ਆ ਜੋ ਗੁਰੂ ਚਾਲੀ ਦਾ ਧਾਰਨੀ ਬਣਦਾ, ਕਿਰਪਾ ਦੀ ਦ੍ਰਿਸ਼ਟੀ ਉਹਦੇ ਤੇ ਕਰਦਾ, ਫਿਰ ਉਹ ਮਨੁੱਖ ਨੂੰ ਦੇਵਤਿਆਂ ਵਾਲੀ ਬਿਰਤੀ ਪ੍ਰਦਾਨ ਕਰ ਦਿੰਦਾ। ਦੇਵ ਤੋਂ ਪ੍ਰਮਾਤਮਾ ਵਿੱਚ ਅਭੇਦਤਾ ਮਨੁੱਖ ਦੀ ਆਤਮਾ ਨੂੰ ਪ੍ਰਾਪਤ ਹੋ ਜਾਂਦੀ ਹੈ। ਤਾਂ ਤੇ ਜੋ ਹੁਕਮਨਾਮੇ ਵਿੱਚ ਵੀ ਸਤਿਗੁਰਾਂ ਨੇ ਸਾਨੂੰ ਪ੍ਰੇਰਨਾ ਦਿੱਤੀ ਹੈ, ਕਹਿੰਦੇ ਜਿਸ ਪ੍ਰਾਣੀ ਦੇ ਪੂਰੇ ਭਾਗ ਹੁੰਦੇ ਆ ਉਹ ਗੁਰੂ ਨੂੰ ਭੇਟਦਾ। ਭੇਟਣਾ ਕੀ ਆ? ਗੁਰੂ ਵਾਲਾ ਬਣਦਾ। ਔਰ ਬਿਨਾਂ ਭਾਗਾਂ ਤੋਂ ਗੁਰੂ ਦੀ ਸ਼ਰਨ ਨੂੰ ਪ੍ਰਾਪਤ ਨਹੀਂ ਹੋ ਸਕਦਾ ਮਨੁੱਖ। ਜਦੋਂ ਪੂਰੇ ਗੁਰੂ ਦੀ ਪ੍ਰਸੰਨਤਾ ਹੁੰਦੀ ਆ, ਉਹਦਾ ਲੱਛਣ ਕੀ ਹੈ, ਉਹਦੀ ਨਿਸ਼ਾਨੀ ਕੀ ਹੈ? ਮਨੁੱਖ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ, ਗੁਰੂ ਕੋਲੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰ ਲੈਂਦਾ ਪੰਜਾਂ ਪਿਆਰਿਆਂ ਦੇ ਸਨਮੁਖ ਹੋ ਕਰਕੇ। ਫਿਰ ਜੋ ਪੰਜ ਪਿਆਰੇ ਗੁਰੂ ਦੀਖਿਆ ਪ੍ਰਦਾਨ ਕਰਦੇ ਆ, ਉਹ ਫਿਰ ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ ਦਾ ਧਾਰਨੀ ਬਣ ਜਾਂਦਾ। ਔਰ ਜਦੋਂ ਕਈ ਵਾਰ ਆਪਾਂ ਇੱਕ ਸਵਾਲ ਕਰ ਲੈਂਦੇ ਹਾਂ, ਗੁਰ ਪੂਰਾ ਭੇਟਿਓ ਵਡਭਾਗੀ ਮਨੇ ਭਇਆ ਪ੍ਰਗਾਸਾ। ਉਂਝ ਤਾਂ ਸਤਿਗੁਰਾਂ ਨੇ ਇਹਦੇ ਵਿੱਚ ਬੜਾ ਖੁਲਾਸਾ ਕੀਤਾ ਕਿ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਨੂੰ ਪ੍ਰਾਪਤ ਕਰ ਲੈਂਦਾ ਉਹਨੂੰ ਕੀ ਪ੍ਰਾਪਤ ਹੁੰਦਾ ਹੈ ਔਰ ਉਹ ਕੀ ਮਿਲਦਾ। ਮਨ ਵਿੱਚ ਜੋ ਸਾਡੇ ਅਗਿਆਨਤਾ ਦਾ ਅੰਧਕਾਰ ਹੈ ਉਹ ਸਦਾ ਵਾਸਤੇ ਦੂਰ ਹੋ ਜਾਂਦਾ, ਗੁਰੂ ਗਿਆਨ ਦਾ ਅੰਜਨ ਪ੍ਰਦਾਨ ਕਰ ਦਿੰਦਾ ਤੇ ਅਗਿਆਨਤਾ ਦਾ ਅੰਧਕਾਰ ਦੂਰ ਹੋ ਜਾਂਦਾ, ਹਿਰਦੇ ਵਿੱਚ ਪ੍ਰਕਾਸ਼ ਹੋ ਜਾਂਦਾ। ਆਪਾਂ ਪੜ੍ਹਦੇ ਹਾਂ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਨਾਸ, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਹਰ ਕਿਰਪਾ ਤੇ ਸੰਤ ਭੇਟਿਆ। ਸੰਤ ਕੌਣ ਆ? ਗੁਰੂ।
ਹਰੀ ਦੀ ਜਦੋਂ ਕਿਰਪਾ ਹੁੰਦੀ ਆ, ਉਹਦੀ ਨਿਸ਼ਾਨੀ ਕੀ ਆ? ਮਨੁੱਖ ਗੁਰੂ ਵਾਲਾ ਬਣ ਜਾਂਦਾ, ਫਿਰ ਉਸ ਦੇ ਹਿਰਦੇ ਵਿੱਚ ਪ੍ਰਕਾਸ਼ ਹੋ ਜਾਂਦਾ ਤੇ ਉਹ ਵਿੱਚ ਐਡੀ ਵੱਡੀ ਉੱਚ ਆਤਮਿਕ ਹਸਤੀ ਦਾ ਮਾਲਕ ਬਣ ਜਾਂਦਾ। ਕੋਈ ਨਾ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਭਰਵਾਸਾ। ਹੁਣ ਮਾਲਕ ਆਪਣੇ ਉੱਤੇ ਇੰਨਾ ਵੱਡਾ ਭਰੋਸਾ ਹੋ ਜਾਂਦਾ, ਕੋਈ ਵੀ ਦੇਵੀ ਦੇਵਤਾ ਦੇਹੁਰਾ ਜਾਂ ਦੇਹਧਾਰੀ ਉਹਦੇ ਤੱਕ ਪਹੁੰਚ ਨਹੀਂ ਕਰ ਸਕਦਾ, ਭਾਵ ਉਹਦੇ ਉੱਤੇ ਆਪਣਾ ਬਲ ਨਹੀਂ ਪਾ ਸਕਦਾ। ਪਰ ਕਿਹਦੇ ਉੱਤੇ? ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ। ਔਰ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਉਹ ਤਾਂ ਫਿਰ ਬੇਪਰਵਾਹ ਸਦਾ ਰੰਗ ਹਰ ਕੇ ਪਾ ਜਾ ਕੋ ਪਾਖ ਸੁਆਮੀ ਦੀ ਅਵਸਥਾ ਵਿੱਚ ਵਿਚਰਦਾ। ਔਰ ਪਰਮਾਤਮਾ ਉਹਨਾਂ ਦੀ ਹਰ ਥਾਂ ਹਰ ਜਗ੍ਹਾ 'ਤੇ ਉਹ ਰੱਖਿਆ ਵੀ ਕਰਦਾ। ਆਪਾਂ ਪੜ੍ਹਦੇ ਵੀ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲਏ ਛਡਾਇਆ। ਸਤਿਗੁਰੂ ਫਿਰ ਰਹਾਉ ਦੀ ਪੰਕਤੀ ਵਿੱਚ ਕਹਿੰਦੇ ਆ, ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਂਦਾ, ਆਪਣੇ ਸਤਿਗੁਰ ਕੈ ਬਲਿਹਾਰ ਹੈ। ਔਰ ਕਿਉਂ ਬਲਿਹਾਰ ਜਾਂਦੇ ਆ? ਕਹਿੰਦੇ ਆਗੇ ਸੁਖ ਪਾਛੇ ਸੁਖ ਸਹਿਜਾ ਘਰ ਆਨੰਦ ਹਮਾਰੇ। ਸਾਡੇ ਦੋ ਘਰ ਹੈ, ਇੱਕ ਤਾਂ ਆਹ ਘਰ ਜਿਨ੍ਹਾਂ ਵਿੱਚ ਆਪਾਂ ਰਹਿੰਦੇ ਹਾਂ, ਔਰ ਇੱਕ ਉਹ ਘਰ ਹੈ ਜਿਹਨੂੰ ਨਿਜ ਘਰ ਕਹਿਣਾ ਕੀਤਾ। ਉਸ ਨਿਜ ਘਰ ਦੇ ਵਿੱਚ ਵੀ ਜੀਵ ਆਤਮਾ ਦਾ ਨਿਵਾਸ ਹੋ ਜਾਂਦਾ, ਔਰ ਜਿਹਦਾ ਨਿਜ ਘਰ ਦੇ ਵਿੱਚ ਨਿਵਾਸ ਹੋ ਜਾਂਦਾ, ਫਿਰ ਆਪਾਂ ਹਰ ਰੋਜ਼ ਪੜ੍ਹਦੇ ਹਾਂ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨਾ ਹੋਏਗੋ ਫੇਰਾ। ਉਹਦਾ ਆਵਾਜਾਈ ਦਾ ਚੱਕਰ ਖਤਮ ਹੋ ਜਾਂਦਾ। ਇਹ ਘਰਾਂ ਵਿੱਚ ਵੀ ਸੁੱਖ ਸ਼ਾਂਤੀ ਉਹਨਾਂ ਨੂੰ ਪ੍ਰਾਪਤ ਹੋ ਜਾਂਦੀ ਆ, ਘਰ ਵੀ ਰਸਤੇ ਵਾਸਤੇ ਹੋ ਜਾਂਦੇ ਆ, ਔਰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਉਹਨਾਂ ਨੂੰ ਪ੍ਰਾਪਤ ਨਹੀਂ ਹੁੰਦੀ। ਇੱਥੇ ਵੀ ਸੁੱਖ, ਪਰਲੋਕ ਦੇ ਵਿੱਚ ਵੀ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ ਦਾ ਸਤਿਕਾਰ ਉਹਨਾਂ ਨੂੰ ਪ੍ਰਾਪਤ ਹੁੰਦਾ। ਉਹਨਾਂ ਨੂੰ ਆਗੇ ਸੁੱਖ ਪਾਛੇ ਸੁੱਖ ਸਹਿਜਾ ਘਰ ਆਨੰਦ ਹਮਾਰੇ, ਆਨੰਦ ਦੀ ਅਵਸਥਾ ਉਹਨਾਂ ਨੂੰ ਪ੍ਰਾਪਤ ਹੋ ਜਾਂਦੀ ਆ। ਤੇ ਉਹਨਾਂ ਨੂੰ ਰੇਰੇ ਦਰਗਾਹ ਕਹੈ ਨਾ ਕੋ, ਸਗੋਂ ਮਿਲਦਾ ਕੀ ਹੈ? ਆਓ ਬੈਠ। ਬੜੇ ਸਤਿਕਾਰ ਦੇ ਨਾਲ ਉਹਨਾਂ ਨੂੰ ਪ੍ਰਭੂ ਦੇ ਚਰਨਾਂ ਵਿੱਚ ਥਾਂ ਮਿਲਦੀ ਹੈ। ਆਓ ਬੈਠ ਆਦਰ ਸਭ ਦਿਓ, ਸਾਰੇ ਆਦਰ ਦਿੰਦੇ ਉਹਨਾਂ ਨੂੰ। ਤਾਂ ਤੇ ਇਸੇ ਪ੍ਰਕਾਰ ਅੰਤਰਜਾਮੀ ਕਰਨੇ ਹਾਰਾ ਸੋਈ ਖਸਮ ਹਮਾਰਾ। ਉਹ ਜੋ ਮਾਲਕ ਆ ਸਾਡਾ, ਜੋ ਜੋ ਜਿਹਦੀ ਆਪਾਂ ਅੰਸ਼ ਹੈ, ਜਿਹਦੇ ਨਾਲ ਮਿਲਣਾ ਸਾਡੇ ਜੀਵਨ ਦਾ ਲਕਸ਼ ਹੈ, ਉਹ ਸਾਡੇ ਸਾਰਿਆਂ ਦੇ ਅੰਦਰ ਦੀ ਵੇਦਨਾ ਨੂੰ ਜਾਣਦਾ। ਆਪਾਂ ਰੋਜ਼ ਪੜ੍ਹਦੇ ਹਾਂ, ਹੁਣ ਵੀ ਪੜ੍ਹਿਆ, ਉਹ ਗੁਰਦੇਵ ਦਾ ਸਤਿਗੁਰੂ ਕਹਿੰਦੇ ਆ ਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹਨੂੰ ਪੜ੍ਹਦੇ ਆ, ਅੰਤਰ ਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਹੇ ਅੰਤਰਜਾਮੀ ਪ੍ਰਮਾਤਮਾ, ਤੂੰ ਮੇਰੇ ਘਟ ਘਟ ਦੀ ਜਾਣਦਾ ਹੈ, ਬਿਨ ਬੋਲਿਆਂ ਸਭ ਕੁਝ ਜਾਣਦਾ, ਪਰ ਮੇਰੇ ਮਨ ਦੀ ਇੱਕ ਵੇਦਨਾ ਹੈ, ਮੈਨੂੰ ਜੋ ਤੇਰੇ ਨਾਮ ਜਪਣ ਵਾਲੇ ਪਿਆਰੇ ਆ ਉਹਨਾਂ ਦੀ ਚਰਨ ਧੂੜ ਪ੍ਰਦਾਨ ਕਰ। ਔਰ ਨਾਲ ਉਹਨੂੰ ਆਪਣੇ ਮਾਲਕ ਉੱਤੇ ਬਹੁਤ ਵੱਡਾ ਭਰੋਸਾ ਹੋ ਜਾਂਦਾ, ਕਿਉਂਕਿ ਉਹਨੂੰ ਇਹ ਭਰੋਸਾ ਹੁੰਦਾ ਜਿੱਥੇ ਉਹ ਅੰਤਰਜਾਮੀ ਹੈ, ਜੋ ਵੀ ਸੰਸਾਰ ਦਾ ਤੇ ਪਰਲੋਕ ਦਾ ਕਾਰਜ ਆ ਕਰਨਾ ਹਾਰਾ, ਸਾਰੇ ਕਾਰਜ ਉਹ ਪ੍ਰਮਾਤਮਾ ਆਪ ਉਸ ਦੇ ਸੰਪੂਰਨ ਕਰਦਾ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਪਰ ਕਿਹਦੇ ਕਰਦਾ? ਜਿਨ ਹਰ ਕਾ ਨਾਮ ਪਿਆਰਾ। ਤੇ ਉਹਨੂੰ ਅਵਸਥਾ ਕੀ ਮਿਲ ਜਾਂਦੀ ਹੈ? ਨਿਰਭਉ ਭਏ ਗੁਰ ਚਰਨੀ ਲਾਗੇ ਇੱਕ ਰਾਮ ਨਾਮ ਆਧਾਰਾ। ਗੁਰੂ ਦੇ ਚਰਨਾਂ ਦੇ ਨਾਲ ਜੋ ਜੁੜ ਜਾਂਦਾ ਉਹਨੂੰ ਨਾਮ ਦਾ ਆਧਾਰ ਮਿਲ ਜਾਂਦਾ, ਉਹ ਫਿਰ ਨਿਰਭਉ ਹੋ ਜਾਂਦਾ। ਇੱਥੇ ਕਈ ਵਾਰੀ ਆਪਾਂ ਭੁਲੇਖਾ ਖਾ ਜਾਂਦੇ ਹਾਂ, ਦੇਹਧਾਰੀ ਲੋਕ ਜਿਹੜੇ ਆ ਉਹ ਸਥੂਲ ਚਰਨਾਂ ਵਿੱਚ ਇਹਨਾਂ ਨੂੰ ਆਪਣੇ ਲੈ ਜਾਂਦੇ ਆ ਕਿ ਦੇਹਧਾਰੀ ਕੋਈ ਗੁਰੂ ਹੋਵੇਗਾ, ਉਹਦੇ ਚਰਨਾਂ ਦੇ ਨਾਲ ਜੇ ਜੁੜਾਂਗੇ ਫੇਰ ਇਹ ਦਾਤਾਂ ਮਿਲਣਗੀਆਂ। ਪਰ ਗੁਰੂ ਮਹਾਰਾਜ ਜੀ ਨੇ ਚਰਨਾਂ ਦਾ ਵੀ ਨਿਰਣਾ ਗੁਰੂ ਕੀ ਬਾਣੀ ਵਿੱਚ ਕਰਨਾ ਕੀਤਾ। ਸਤਿਗੁਰੂ ਕਹਿੰਦੇ ਹਿਰਦੇ ਚਰਨ ਸ਼ਬਦ ਸਤਿਗੁਰ ਕੋ, ਨਾਨਕ ਬਾਂਧਿਓ ਪਾਲ। ਗੁਰੂ ਦੇ ਚਰਨ ਆਪਣੇ ਹਿਰਦੇ ਵਿੱਚ ਵਸਾਉਣੇ ਕੀ ਹੈ? ਗੁਰੂ ਦਾ ਸ਼ਬਦ। ਤੇ ਜਦੋਂ ਆਪਾਂ ਕਲਗੀਧਰ ਪਾਤਸ਼ਾਹ ਜੀ ਨੂੰ ਪੁੱਛਦੇ ਹਾਂ ਕਿ ਪ੍ਰਮਾਤਮਾ ਦੇ ਚਰਨ ਕੀ ਹੈ, ਸਤਿਗੁਰੂ ਕਹਿੰਦੇ ਪ੍ਰਮਾਤਮਾ ਦਾ ਨਾਮ, ਚਿੱਤ ਚਰਨ ਨਾਮ। ਚਿੱਤ ਵਿੱਚ ਪ੍ਰਮਾਤਮਾ ਦੇ ਚਰਨਾਂ ਨੂੰ ਵਸਾਉਣਾ ਕੀ ਹੈ? ਪ੍ਰਮਾਤਮਾ ਦਾ ਨਾਮ ਵਸ ਜਾਣਾ, ਭਾਵ ਹਰ ਸਮੇਂ ਪ੍ਰਮਾਤਮਾ ਦੇ ਨਾਮ ਦਾ ਆਰਾਧਨ ਕਰਨਾ, ਫਿਰ ਉਹ ਨਿਰਭਉ ਹੋ ਜਾਂਦਾ। ਕਾਰਨ ਕੀ ਹੈ? ਪ੍ਰਮਾਤਮਾ ਜੋ ਹੈ ਆਪ ਨਿਰਭਉ ਆ, ਨਿਰਵੈਰ ਆ। ਜੋ ਉਹਦੀ ਆਰਾਧਨਾ ਕਰਦਾ, ਕੁਦਰਤ ਦਾ ਇੱਕ ਨੇਮ ਹੈ, ਜਿਹਦੀ ਕੋਈ ਆਰਾਧਨਾ ਕਰਦਾ ਉਹਦੇ ਗੁਣ ਉਹਦੇ ਵਿੱਚ ਪ੍ਰਵੇਸ਼ ਹੋ ਜਾਂਦੇ ਆ। ਭੈ ਰਚ ਰਚੇ ਸੋ ਨਿਰਭਉ ਹੋਵੈ, ਜੈਸਾ ਸੇਵੇ ਤੈਸਾ ਹੋਵੈ। ਨਿਰਭਉ ਜਪੈ ਸਗਲ ਭਉ ਮਿਟੈ। ਔਰ ਹੁਣ ਆਪਾਂ ਦੇਖਦੇ ਹਾਂ ਜਿੱਥੇ ਸਤਿਗੁਰਾਂ ਨੇ ਸਭ ਦੀ ਗੱਲ ਕਰਨਾ ਕੀਤੀ ਹੈ, ਉੱਥੇ ਭਉ ਦੀ ਗੱਲ ਜਿਹੜੀ ਹੈ, ਹਰ ਮਨੁੱਖ ਜੋ ਪ੍ਰਾਣੀ ਪਰਮਾਤਮਾ ਨੇ ਪੈਦਾ ਕੀਤਾ ਜੀਵ ਜੰਤ ਸਭ ਭੈ ਵਿੱਚ ਹੈ। ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋਏ। ਸਾਰਾ ਆਕਾਰ ਜੋ ਪਰਮਾਤਮਾ ਨੇ ਬਣਾਇਆ ਭੈ ਵਿੱਚ ਆ, ਡਰ ਵਿੱਚ ਆ। ਚਾਹੇ ਕੋਈ ਜੰਗਲ ਦਾ ਸ਼ੇਰ ਵੀ ਆ, ਉਹ ਵੀ ਓਟ ਲੈ ਕੇ ਬਹਿੰਦਾ, ਡਰ ਉਹਨੂੰ ਵੀ ਆ।
ਆਪਾਂ ਵੀ ਦਿਨ ਰਾਤ ਡਰ ਵਿੱਚ ਹਾਂ, ਹੋਰ ਨਹੀਂ ਤੇ ਮੌਤ ਦਾ ਡਰ ਤੇ ਸਾਰਿਆਂ ਨੂੰ ਹੀ ਹੈ। ਪਰ ਸਤਿਗੁਰੂ ਗਰੀਬ ਨਵਾਜ ਕਹਿੰਦੇ ਜਿੱਥੇ ਉਹ ਨਿਰਭਉ ਹੈ, ਜੋ ਪ੍ਰਮਾਤਮਾ ਦਾ ਨਿਰਭਉ ਦਾ ਜਾਪ ਕਰਦਾ, ਨਿਰਭਉ ਜਪੈ ਸਗਲ ਭਉ ਮਿਟੇ, ਉਹਦੇ ਸਾਰੇ ਡਰ ਖਤਮ ਹੋ ਜਾਂਦੇ ਆ। ਜਿਸ ਮੌਤ ਤੋਂ ਲੋਕ ਤਰਾਹ ਤਰਾਹ ਕਰਦੇ ਆ ਤੇ ਉਸ ਮੌਤ ਨੂੰ ਉਹ ਤਾਂ ਮਖੌਲ ਕਰਦਾ। ਉਹ ਪੁਕਾਰ ਕੇ ਕਹਿੰਦਾ, ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾ ਨੰਦ। ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਕਹਿਣਾ ਕੀਤਾ, ਕਹਿੰਦੇ ਲੋਕ ਕਹਿੰਦੇ ਆ ਕਿ ਮੌਤ ਮਾੜੀ ਆ, ਪਰ ਕਹਿੰਦੇ ਮਰਨ ਨਾ ਮੰਦਾ, ਮੌਤ ਮਾੜੀ ਨਹੀਂ, ਮਰਨ ਨਾ ਮੰਦਾ ਲੋਕਾਂ ਆਖੀਐ ਜੇ ਕੋਈ ਮਰ ਜਾਣਾ। ਜਿਹਨੂੰ ਮਰਨ ਦੀ ਜਾਚ ਆ ਜਾਂਦੀ ਆ। ਮਰਨ ਦੀ ਜਾਚ ਕੀ ਆ? ਗੁਰੂ ਅਮਰਦਾਸ ਜੀ ਨੇ ਫਰਮਾਨ ਕੀਤਾ, ਕਹਿੰਦੇ ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਏ। ਗੁਰੂ ਦੇ ਸ਼ਬਦ ਦੀ ਕਮਾਈ ਇੰਨੀ ਕਰੋ ਤੁਹਾਡਾ ਆਪਾ ਭਾਵ ਵਿੱਚੋਂ ਖਤਮ ਹੋ ਜਾਵੇ, ਤੁਹਾਡੀ ਹਉ ਹੰਗਤਾ ਮੁੱਕ ਜਾਵੇ। ਹਉ ਹੰਗਤਾ ਗੁਰੂ ਦੇ ਸ਼ਬਦ ਦੀ ਕਮਾਈ ਦੇ ਨਾਲ ਮੁੱਕਣੀ ਹੈ, ਕਿਉਂਕਿ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਠਾਏ। ਜਿਵੇਂ ਅੱਗ ਲੱਗੀ ਹੋਈ ਹੋਵੇ, ਉਹਦੇ ਤੇ ਪਾਣੀ ਪਾ ਦਿੱਤਾ ਜਾਵੇ, ਅੱਗ ਬੁਝ ਜਾਂਦੀ ਆ। ਪਾਣੀ ਦੇ ਹੇਠਾਂ ਅੱਗ ਬਾਲ ਜਾਈਏ ਤੇ ਪਾਣੀ ਉੱਡ ਜਾਂਦਾ। ਆਪਸੀ ਵਿਰੋਧ ਆ, ਦੋਨੇ ਇਕੱਠੇ ਨਹੀਂ ਰਹਿ ਸਕਦੇ। ਇਸੇ ਪ੍ਰਕਾਰ ਜਦੋਂ ਗੁਰੂ ਦਾ ਦਿੱਤਾ ਹੋਇਆ ਨਾਮ, ਜਿਹੜਾ ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੁਰ ਦੀਨੋ ਮਨਤਾਨੀ, ਜਿਹਨੂੰ ਪ੍ਰਾਪਤ ਹੋ ਜਾਂਦਾ, ਉਹਨੂੰ ਪਾ ਕੇ ਫਿਰ ਇਹ ਜਿਹੜੀ ਆ ਹਉਮੈ ਦੀ ਅਗਨੀ ਇਹ ਸਦਾ ਵਾਸਤੇ ਖਤਮ ਹੋ ਜਾਂਦੀ ਆ। ਸਤਿਗੁਰਾਂ ਨੇ ਗਰੰਟੀ ਵੀ ਦੇਣਾ ਕੀਤੀ ਆ, ਜੋ ਨਾਮ ਦੀ ਆਰਾਧਨਾ ਕਰਦਾ ਉਹ ਇਹ ਜੋ ਬੀਚ ਹਮ ਤੁਮ ਕਛ ਹੋਤੇ ਤਿਨ ਕੀ ਬਾਤ ਭਲਾਨੀ, ਅਲੰਕਾਰ ਮਿਲ ਥੈਲੀ ਹੋਈ ਹੈ ਤਾਤੇ ਕਨਕ ਬਖਾਨੀ। ਫੇਰ ਅਵਸਥਾ ਕੀ ਮਿਲਦੀ ਹੈ? ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਦ ਬਾਣੀ, ਕਹੋ ਨਾਨਕ ਨਿਹਚਲ ਕਰ ਬਾਂਧਿਓ ਗੁਰ ਕੀਓ ਬੰਧਾਨੀ। ਹੁਣ ਆਪਾਂ ਕਹਿੰਦੇ ਮਨ ਨਹੀਂ ਟਿਕਦਾ, ਫਿਰ ਮਨ ਕਿਤੇ ਜਾਂਦਾ ਨਹੀਂ, ਹਮੇਸ਼ਾ ਗੁਰੂ ਦੇ ਨਾਮ ਦੇ ਨਾਲ ਜੁੜਿਆ ਰਹਿੰਦਾ। ਅੱਗੇ ਫਰਮਾਨ ਕੀਤਾ, ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਭੀ ਹੋਵਨਹਾਰਾ, ਕੰਠ ਲਗਾਏ ਆਪਣੇ ਜਨ ਰਾਖੇ ਆਪਣੀ ਪ੍ਰੀਤ ਪਿਆਰਾ। ਆਪਣੀ ਪ੍ਰੀਤ, ਆਪਣਾ ਪਿਆਰ ਗੁਰੂ ਬਖਸ਼ਿਸ਼ ਕਰਕੇ ਉਸ ਨੂੰ ਹਮੇਸ਼ਾ ਆਪਣੇ ਕੰਠ ਦੇ ਨਾਲ ਜੋੜ ਕੇ ਰੱਖਦਾ। ਔਰ ਜਿੰਨਾ ਚਿਰ ਮਨ ਦੇ ਵਿੱਚ ਪ੍ਰਭੂ ਜਿਹਦਾ ਆਪਾਂ ਨਾਮ ਜਪਦੇ ਹਾਂ ਉਹਦੇ ਨਾਲ ਪ੍ਰੀਤ ਪੈਦਾ ਨਹੀਂ ਹੁੰਦੀ, ਓਨਾ ਚਿਰ ਪ੍ਰਭੂ ਵਿੱਚ ਭੇਦਤਾ ਪ੍ਰਾਪਤ ਨਹੀਂ ਹੋ ਸਕਦੀ। ਇਸ ਕਰਕੇ ਹੀ ਭਗਤ ਰਵਿਦਾਸ ਜੀ ਨੇ ਕਹਿਣਾ ਕੀਤਾ, ਸਾਚੀ ਪ੍ਰੀਤ ਹਮ ਤੁਮ ਸਿਉ ਜੋੜੀ ਤੁਮ ਸਿਉ ਜੋਰ ਅਵਰ ਸੰਗ ਤੋਰੀ। ਕਿਉਂਕਿ ਸੱਚੀ ਪ੍ਰੀਤ ਹੈ, ਇੱਕ ਝੂਠੀ ਪ੍ਰੀਤ ਹੈ। ਸੱਚੀ ਪ੍ਰੀਤ ਕੀ ਹੈ? ਪ੍ਰਮਾਤਮਾ ਦੀ ਪ੍ਰੀਤ ਹੈ। ਤੇ ਸੰਸਾਰ ਦੀ ਪ੍ਰੀਤ ਕੀ ਹੈ? ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਮੇਰੋ ਮੇਰੋ ਸਭੈ ਕਹਿਤ ਹੈ, ਹਿਤ ਸਿਉ ਬੰਧ ਉਚੀਤ। ਅੰਤ ਕਾਲ ਸੰਗੀ ਨ ਕੋ, ਇਹ ਅਚਰਜ ਹੈ ਰੀਤ। ਮਨ ਮੂਰਖ ਅਜ ਹੂੰ ਨ ਸਮਝਤ, ਸਿੱਖ ਦੇ ਹਾਰਿਓ ਨੀਤ। ਨਾਨਕ ਭੌਜਲ ਪਾਰ ਪਰੈ, ਜੋ ਗਾਵੈ ਪ੍ਰਭ ਕੈ ਗੀਤ। ਜੋ ਪ੍ਰਮਾਤਮਾ ਦਾ ਨਾਮ ਜਪਦਾ, ਇਹ ਸੰਸਾਰ ਭਵਜਲ ਤੋਂ ਉਹਦਾ ਨਿਸਤਾਰਾ ਹੋ ਜਾਂਦਾ ਔਰ ਨਾਮ ਜਪਦਿਆਂ ਜਪਦਿਆਂ ਹੀ ਪ੍ਰਮਾਤਮਾ ਦੇ ਨਾਲ ਪ੍ਰੀਤੀ ਬਣਦੀ ਆ। ਕਲਗੀਧਰ ਪਾਤਸ਼ਾਹ ਜੀ ਨੇ ਤਾਂ ਅਟਲ ਫਰਮਾਨ ਕਰ ਦਿੱਤਾ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿੰਨਾ ਚਿਰ ਪਿਆਰ ਨਹੀਂ ਪ੍ਰਮਾਤਮਾ ਦੇ ਨਾਲ ਬਣਦਾ, ਓਨਾ ਚਿਰ ਪ੍ਰਭੂ ਦਾ ਮਿਲਾਪ ਪ੍ਰਾਪਤ ਨਹੀਂ ਹੁੰਦਾ। ਆਖਰੀ ਪੰਕਤੀਆਂ, ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਇੱਥੇ ਫਿਰ ਗੁਰੂ ਮਹਾਰਾਜ ਜੀ ਨੇ ਦੁਹਰਾਇਆ ਕਿ ਜਿਹੜਾ ਗੁਰੂ ਨੂੰ ਭੇਟ ਲੈਂਦਾ, ਗੁਰੂ ਵਾਲਾ ਬਣ ਜਾਂਦਾ, ਜਿੱਥੇ ਉਹਦੇ ਸਾਰੇ ਦੁੱਖ ਦੁੱਖ ਦੂਰ ਹੋ ਜਾਂਦੇ ਆ, ਉਹਦਾ ਇਸ ਸੰਸਾਰ ਵਿੱਚ ਆਉਣ ਦਾ, ਜਿੱਥੇ ਦੁਨਿਆਵੀ ਕਾਰਜ ਪੂਜੇ ਪੂਰੇ ਹੋ ਜਾਂਦੇ ਆ, ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਰਹਿੰਦੀ, ਹਰ ਪ੍ਰਕਾਰ ਦੇ ਨਾਲ ਦੁਨਿਆਵੀ ਕਰਜ਼ ਵੀ ਪ੍ਰਮਾਤਮਾ ਉਹਨਾਂ ਦੀ ਕਰਦਾ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਜਿਵੇਂ ਭਗਤ ਕਬੀਰ ਜੀ ਦਾ ਜਗ ਸੰਪੂਰਨ ਕੀਤਾ, ਆਪ ਤੇ ਲੋਗਾ ਹੈ, ਪਰ ਜਦੋਂ ਪ੍ਰਮਾਤਮਾ ਨੇ ਉਹਨਾਂ ਦਾ ਰੂਪ ਧਾਰਨ ਕਰਕੇ ਜਗ ਸੰਪੂਰਨ ਕੀਤਾ, ਮੂੰਹ ਮੰਗੀਆਂ ਦਕਸ਼ਨਾ ਦਿੱਤੀਆਂ, ਲੋਕ ਧੰਨ ਕਬੀਰ ਧੰਨ ਕਬੀਰ ਕਰਦੇ ਜਾਂਦੇ ਸਨ। ਜੰਗਲ ਵਿੱਚ ਬਾਬਾ ਕਬੀਰ ਜੀ ਬੈਠੇ ਆ ਔਰ ਇੱਕ ਨੇ ਕਹਿਣਾ ਕੀਤਾ, ਭਲਿਆ ਇੱਥੇ ਬੈਠਾ ਬੁਆ ਦਰਖਤ ਦੇ ਹੇਠਾਂ ਬਾਬੇ ਕਬੀਰ ਦੇ ਘਰ ਵਿੱਚ ਜੱਗ ਹੋ ਰਿਹਾ, ਉੱਥੇ ਜਾ ਕੇ ਮੂੰਹ ਮੰਗੀ ਦਕਸ਼ਨਾ ਲਿਆ, ਨਾਰਾਜ਼ ਕੇ ਰੱਜ ਕੇ ਭੋਜਨ ਛਕ ਲੈ। ਤੇ ਬਾਬਾ ਕਬੀਰ ਜੀ ਨੇ ਕਹਿਣਾ ਕੀਤਾ, ਕਬੀਰ ਨਾ ਹਮ ਕੀਆ ਨਾ ਕਰਾਂਗੇ, ਨਾ ਕਰ ਸਕੇ ਇੱਕ ਸਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਉਹਦੀ ਸੋਭਾ ਵੀ ਸੰਸਾਰ ਵਿੱਚ ਜੈ ਜੈਕਾਰ ਹਮੇਸ਼ਾ ਤੱਕ ਹੁੰਦੀ ਹੈ। ਜਿਵੇਂ ਆਪਾਂ ਗੁਰੂ ਅਰਜਨ ਦੇਵ ਜੀ ਦਾ ਆਸਾ ਰਾਗ ਅੰਦਰ ਫਰਮਾਨ ਪੜ੍ਹਦੇ ਹਾਂ, ਕਹਿੰਦੇ ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ। ਜਿਨ੍ਹਾਂ ਨੇ ਗੁਰੂ ਦੇ ਕੋਲੋਂ ਨਾਮ ਪ੍ਰਾਪਤ ਕਰਕੇ ਆਪਾ ਭਾਵ ਵਿੱਚੋਂ ਖੋਹ ਦਿੱਤਾ, ਉਹਨਾਂ ਦੀ ਕਿਵੇਂ ਸੰਸਾਰ ਸੋਭਾ ਕਰਦਾ। ਕਹਿੰਦੇ ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਦ ਦਾਮ ਕੋ ਛੀਪਰੋ ਹੋਇਓ ਲਾਖੀਣਾ।
ਬੁਣਨਾ ਤਰਣਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾਂ ਜੋਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢੁਵੰਤਾ ਢੋਰ ਨੀਚ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁੱਤ ਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਇਹ ਬਿਧ ਸੁਣ ਕੇ ਜਾਡਰੋ ਉਠ ਭਗਤੀ ਲਾਗਾ। ਤੇ ਫਲ ਕੀ ਮਿਲਿਆ? ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਇਹ ਕਾਹਦੀ ਬਰਕਤ ਹੈ? ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੀ। ਆਖਰੀ ਪੰਕਤੀਆਂ ਨੂੰ ਦੁਹਰਾ ਕੇ ਸਾਹਿਬਾਂ ਦੇ ਚਰਨਾਂ ਵਿੱਚੋਂ ਖਿਮਾ ਮੰਗੀਏ। ਗੁਰੂ ਮਹਾਰਾਜ ਜੀ ਨੇ ਗੁਰੂ ਦੀ ਮਹਾਨਤਾ, ਗੁਰੂ ਵਾਲੇ ਬਣਨ ਦੇ ਨਾਲ ਜੋ ਵਡਿਆਈਆਂ, ਜੋ ਬਰਕਤਾਂ ਮਿਲਦੀਆਂ, ਉਹਦਾ ਜ਼ਿਕਰ ਕੀਤਾ। ਸਤਿਗੁਰੂ ਕਹਿੰਦੇ ਫਿਰ ਉਹਦੀ ਵੱਡੀ ਵਡਿਆਈ ਅਚਰਜ ਸੋਭਾ ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ ਸਗਲੇ ਦੂਖ ਬਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ।